ਇਸ ਪੋਰਟਲ ਦਾ ਜਿਹੜਾ ਮਕਸਦ ਆ, ਜਿਹੜਾ ਮਿਸ਼ਨ ਆ, ਉਹ ਇਹੀ ਆ ਕਿ ਪੰਜਾਬ ਦੇ ਵਿੱਚ ਜੋ ਵੀ ਹੜ੍ਹਾਂ ਦੀ ਮਾਰ ਆ, ਪ੍ਰਭਾਵਿਤ ਜਿਹੜੇ ਇਲਾਕੇ ਆ, ਉੱਥੇ ਸਾਡੀਆਂ ਸੰਸਥਾਵਾਂ ਆਪਸੀ ਤਾਲਮੇਲ ਦੇ ਨਾਲ ਕਿਵੇਂ ਕੰਮ ਕਰਨ। ਜਿਹਨੂੰ ਕੋਈ ਲੋੜ ਆ, ਉਹ ਵੀ ਪੋਰਟਲ ਤੇ ਆਪਣੇ ਆਪ ਨੂੰ ਰਜਿਸਟਰਡ ਕਰਾ ਸਕਦਾ। ਸਿੱਖ ਸੰਸਥਾਵਾਂ ਵੀ ਇੱਥੇ ਆਪਣੇ ਆਪ ਨੂੰ ਰਜਿਸਟਰਡ ਕਰਾਉਣਗੀਆਂ, ਜਿਹੜੀਆਂ ਸਾਡੀਆਂ NGO ਵੀ ਚੱਲਦੀਆਂ ਜਾਂ ਕਈ ਨਿੱਜੀ ਕਈ ਲੋਕ ਕਰਦੇ ਆ। ਇਹ ਹਰੇਕ ਦੀ ਖੁਸ਼ੀ ਆ, ਕਿਸੇ ਤੇ ਕੋਈ ਦਬਾਅ ਨਹੀਂ ਆ। ਜਿਹੜੇ ਵੀ ਇੱਦਾਂ ਕੰਮ ਕਰਨਾ ਚਾਹੁੰਦੇ, ਉਹ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜਾ ਹੁੰਗਾਰਾ ਵਾ ਉਹ ਭਰਤਾ। ਤੋ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਇਹ ਜਿਹੜਾ ਪੋਰਟਲ ਆ ਤਿਆਰ ਹੋ ਗਿਆ ਤੇ ਅੱਜ ਆਪਾਂ ਇਸ ਪੋਰਟਲ ਨੂੰ ਜਿਹੜਾ ਆਨਲਾਈਨ ਆ ਸਾਹਮਣੇ ਜਿਹੜਾ ਉਹ ਕਰ ਰਹੇ ਆ। ਇਹ ਜਦੋਂ ਆਪਾਂ ਖੋਲਾਂਗੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮੀਰੀ ਪੀਰੀ ਦੇ ਦੋ ਨਿਸ਼ਾਨ ਆ ਜਿਹੜੇ ਉਹ ਸਾਹਮਣੇ ਦਿਸਣਗੇ, ਭਗਤੀ ਤੇ ਸ਼ਕਤੀ, ਜੋ ਗੁਰੂ ਸਾਹਿਬ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਸਿਧਾਂਤ ਹੈਗਾ। ਇਹ ਸਾਰੀਆਂ ਹੀ ਸੰਸਥਾਵਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਦੇ ਵਿੱਚ, ਉਹਦੀ ਰਹਿਨੁਮਾਈ ਦੇ ਵਿੱਚ ਕੰਮ ਕਰਨਗੀਆਂ ਔਰ ਕਿੱਥੇ ਕਿੱਥੇ ਕੰਮ ਕਰ ਰਹੀਆਂ ਵਾ, ਇਸ ਪੋਰਟਲ ਦੇ ਉੱਤੇ ਆਪਣੇ ਆਪ ਨੂੰ ਰਜਿਸਟਰਡ ਕਰਨਗੀਆਂ। ਇਹਦੇ ਵਿੱਚ ਇਹ ਹੋਊਗਾ ਪੰਜਾਬ ਹੜ੍ਹ ਸੇਵਾ 2025। ਇਹਦੇ ਵਿੱਚ ਮੈਨੂੰ ਮਦਦ ਦੀ ਲੋੜ ਆ। ਇੱਥੇ ਜਦੋਂ ਕੋਈ ਕਲਿੱਕ ਕਰੂਗਾ, ਉਹ ਕੋਈ ਬੰਦਾ ਵਾ ਮੋਹਤਬਰ ਜਾਂ ਵੈਸੇ ਆ ਕੋਈ ਵੀ ਮਾਈ ਭਾਈ, ਐਨੀ ਧਰਮ, ਕਿਉਂਕਿ ਸਾਡਾ ਸਰਬੱਤ ਦੇ ਭਲੇ ਦਾ ਮਿਸ਼ਨ ਆ। ਫਿਰ ਜੇ ਕੋਈ ਅੱਗੇ ਵੀ ਮੈਂ ਸੇਵਾ ਕਰਨਾ ਚਾਹੁੰਦਾ, ਉਹ ਵੀ ਕਲਿੱਕ ਕਰੂਗਾ, ਇਹਦਾ ਸੁਝਾਅ ਜਾਂ ਸ਼ਿਕਾਇਤ ਆ, ਇਹ ਅੱਗੇ ਤੋਂ ਅੱਗੇ ਦਾ ਖੁੱਲੀ ਜਾਊਗਾ।
ਇਸ ਤੋਂ ਇਲਾਵਾ ਜਿਹੜੀਆਂ ਇਹਦੇ 'ਚ ਚੱਲ ਰਹੀਆਂ ਸੇਵਾਵਾਂ, ਉਹ 6 ਤਰ੍ਹਾਂ ਦੀਆਂ ਸੇਵਾਵਾਂ ਇਹਦੀ ਲਿਸਟ ਹੈ।
ਮੇਜਰ ਸੇਵਾਵਾਂ।
ਖੇਤ ਪੱਧਰ ਕਰਨ ਦਾ, ਘਰਾਂ ਦੀ ਸੇਵਾ, ਪਸ਼ੂ ਧਨ ਸੇਵਾ, ਸਿਹਤ ਸੇਵਾ, ਸਿੱਖਿਆ ਸੇਵਾ ਤੇ ਹੋਰ ਸੇਵਾਵਾਂ। ਠੀਕ ਹੈ, ਇਹ ਜਦੋਂ ਜਦੋਂ ਇਨਸੀਡੈਂਟ ਉੱਧਰੋਂ ਰਿਪੋਰਟ ਹੋਈ ਜਾਣੇ, ਇੱਥੇ ਡਾਟਾ ਜਥੇਬੰਦੀਆਂ ਦਾ ਤੇ ਇੰਡੀਵਿਜੂਅਲ ਦਾ ਇਹਦੇ ਵਿੱਚ ਆਟੋਮੈਟਿਕਲੀ ਰਿਕਾਰਡ ਹੋਈ ਜਾਣਾ। ਉਸ ਤੋਂ ਇਲਾਵਾ ਬਾਕੀ ਜਦੋਂ ਕੋਈ ਵੀ ਆਉਂਦਾ, ਇੱਥੇ ਕਲਿੱਕ ਕਰਦਾ ਤੇ ਉਹਦੇ ਲਈ ਫਾਰਮ ਇੱਕ ਬਣਦਾ ਜਿਹਦੇ 'ਚ ਉਹਨਾਂ ਨੇ ਆਪਣੀ ਨਿੱਜੀ ਡਿਟੇਲਸ ਭਰਨੀਆਂ। ਤੇ ਇਹ ਅਸੀਂ ਸਮੁੱਚਾ ਜਿਹੜਾ ਵੈਬਸਾਈਟ ਆ ਉਹ ਬਹੁਤ ਮਤਲਬ ਹੈਲਪਫੁਲ ਬਣਾਈ ਹੈ। ਇਹਦੇ 'ਚ ਇੱਥੇ ਗਾਈਡ ਵੀ ਦਿੱਤਾ, ਹਦਾਇਤਾਂ ਦਿੱਤੀਆਂ ਹੋਈਆਂ ਸੱਜੇ ਪਾਸੇ। ਇੱਕ WhatsApp ਦੇ ਰਾਹੀਂ ਵੀ ਅਗਲਾ ਬੰਦਾ ਸਾਡੇ ਨਾਲ ਜੁੜ ਸਕਦਾ ਤੇ ਕਿਸੇ ਨੇ ਚੈਟ ਕਰਨੀ ਹੈ, ਉਹ WhatsApp ਦੇ ਥਰੂ ਸਾਡੇ ਨਾਲ ਸਿੱਧਾ ਕਨੈਕਟ ਹੋ ਸਕਦਾ। ਦੂਜਾ ਇਹ ਗਾਈਡ ਦਿੱਤਾ ਗਿਆ ਕਿ ਇਹ ਸਾਰੇ ਪੋਰਟਲ ਨੂੰ ਕਿਵੇਂ ਯੂਜ਼ ਕਰਨਾ, ਉਹ ਇਸੇ ਵੈਬਸਾਈਟ ਦੇ ਉੱਤੇ ਪੂਰਾ ਇੱਕ ਡਾਕੂਮੈਂਟ ਬਣਾ ਕੇ ਪਾਇਆ ਗਿਆ ਵੀ ਕਿਵੇਂ ਕਿਵੇਂ ਅੱਗੇ ਜਾਣਾ ਸਾਰਾ।
ਹਾਂਜੀ, ਉਹ ਇਹਦੇ ਉੱਤੇ ਜਦੋਂ ਜਾਣਗੇ, ਇੱਕ WhatsApp ਦਾ ਆਪਸ਼ਨ ਆਊਗਾ, ਉੱਥੇ ਉਹ ਚੈਟ ਕਰ ਸਕਦੇ ਆ, ਫੋਟੋ ਖਿੱਚ ਕੇ ਭੇਜ ਸਕਦੇ ਆ। ਔਰ ਜਦੋਂ ਮੰਨ ਲਓ ਕੋਈ ਕਹੂਗਾ ਵੀ ਸਾਨੂੰ ਆਹ ਲੋੜ ਆ, ਉਹ ਫੋਟੋ ਅਪਲੋਡ ਕਰਦੇ ਜਾਂ ਵੀਡੀਓ ਅਪਲੋਡ ਕਰਦੇ। ਉਹ ਤੋਂ ਬਾਅਦ ਸਾਰੀਆਂ ਸੰਸਥਾਵਾਂ ਦੇ ਵਿੱਚੋਂ ਅਸੀਂ ਦੋ ਦੋ ਵਲੰਟੀਅਰ ਵੀ ਲਵਾਂਗੇ।
ਉਹ ਵੀ ਇੱਥੇ ਰਜਿਸਟਰਡ ਹੋਣੇ ਆ। ਉਹ ਜਾ ਕੇ ਉੱਥੇ ਚੈੱਕ ਕਰਨਗੇ ਵੀ ਅਸਲ ਦੇ ਵਿੱਚ ਲੋੜ ਹੈਗੀ ਆ, ਇਹ ਜਿਹੜਾ ਘਰ ਵਾ ਹੜ੍ਹਾਂ ਦੇ ਨਾਲ ਹੀ ਢੱਠਾ ਵਾ ਜਾਂ ਕਈਆਂ ਦੇ ਪਸ਼ੂ ਮਾਲ ਡੰਗਰ ਦਾ ਮਸਲਾ ਵੀ ਹੈਗਾ। ਇਹਦੇ ਰਾਹੀਂ ਇਹੋ ਹੀ ਆ ਵੀ ਇੱਕ ਤੇ ਪਾਰਦਰਸ਼ਤਾ ਆਊਗੀ, ਕਿਹੜੀ ਸੰਸਥਾ ਕਿਹੜੇ ਇਲਾਕੇ 'ਚ ਕੰਮ ਕਰ ਰਹੀ ਆ ਉਹ ਆਨਲਾਈਨ ਹੋਊਗਾ, ਉਹ ਕਿੰਨਾ ਕੰਮ ਕਰ ਰਹੀ ਆ ਇਹ ਵੀ ਪਤਾ ਲੱਗੂਗਾ, ਦੂਜੀ ਸੰਸਥਾ ਕਿੱਥੇ ਕੰਮ ਕਰ ਰਹੀ ਆ ਉਹਦਾ ਵੀ ਪਤਾ ਲੱਗੂਗਾ। ਫਿਰ ਜੇ ਮੰਨ ਲਓ ਵੀ ਇੱਕ ਸੰਸਥਾ ਨੇ ਕਿਸੇ ਪਿੰਡ ਦੇ ਵਿੱਚ 10 ਜਾਂ 5 ਘਰਾਂ ਦੀ ਸੇਵਾ ਲੈ ਲਈ, ਕੋਈ ਦੂਜੀ ਸੰਸਥਾ ਨਹੀਂ ਜਾਊਗੀ ਕਿਉਂਕਿ ਆਨਲਾਈਨ ਇੱਥੇ ਚੜ੍ਹ ਜਾਣਾ ਵੀ ਉੱਥੇ ਇਹ ਸੇਵਾ ਕਰ ਰਹੇ ਆ। ਇਹਦੇ ਵਿੱਚ ਕੀ ਆ ਵੀ ਜਿਵੇਂ ਕੁਛ ਸ਼ਿਕਾਇਤਾਂ ਆਈਆਂ ਸੀ ਵੀ ਕੁਛ ਲੋਕ ਜਿਹੜੇ ਆ ਇੱਕ ਕੋਲੋਂ ਵੀ ਸੇਵਾ ਲੈ ਰਹੇ ਆ ਤੇ ਦੂਜੇ ਕੋਲੋਂ ਵੀ ਲੈ ਰਹੇ ਆ, ਰਿਕਾਰਡ ਨਹੀਂ ਆ। ਇਹਦੇ ਰਾਹੀਂ ਉਹ ਰਿਕਾਰਡ ਵੀ ਰਹਿ ਜਾਊਗਾ ਤਾਂ ਕਿ ਕੋਈ ਇੱਦਾਂ ਦੀ ਭਾਵਨਾ ਦੇ ਨਾਲ ਕਿਸੇ, ਕਿਉਂਕਿ ਜਿਹੜਾ ਦਸਵੰਧ ਆ ਇਹ ਬਹੁਤ ਇੱਕ ਪਵਿੱਤਰ ਭਾਵਨਾ ਵੀ ਇਹ ਯੋਗ ਥਾਂ ਤੇ ਲੱਗਣਾ ਚਾਹੀਦਾ। ਇਹਦੇ ਰਾਹੀਂ ਜਿਹੜੀਆਂ ਦਸਵੰਧ ਇਕੱਠੀਆਂ ਕਰਦੀਆਂ ਸੰਸਥਾਵਾਂ ਵਾ ਉਹਨਾਂ ਦੀ ਪਾਰਦਰਸ਼ਤਾ ਵੀ ਦਿਖੂ ਵੀ ਇੱਥੇ ਸੇਵਾ ਇੰਨੀ ਕੀਤੀ, ਉਹ ਸਾਹਮਣੇ ਪਤਾ ਲੱਗ ਜਾਣਾ। ਫਿਰ ਜਿਨ੍ਹਾਂ ਦੀ ਸੇਵਾ ਕੀਤੀ ਆ ਉਹ ਵੀ ਸਾਹਮਣੇ ਆ ਵੀ ਇਹਨਾਂ ਦੀ ਕੀਤੀ ਆ, ਉਹ ਕਿਸੇ ਦੂਜੇ ਕੋਲੋਂ ਨਹੀਂ ਸੇਵਾ ਲੈ ਸਕਦੇ। ਔਰ ਇਹਦੇ ਵਿੱਚ ਆਪਣੀਆਂ ਟੀਮਾਂ ਜਾ ਕੇ ਵਲੰਟੀਅਰ ਸੰਸਥਾਵਾਂ ਦੀਆਂ ਉਹ ਜਾ ਕੇ ਦੇਖਿਆ ਵੀ ਕਰਨਗੀਆਂ ਵੀ ਇਹਨਾਂ ਨੂੰ ਕਿੰਨੀ ਲੋੜ ਆ ਤੇ ਕੀ ਲੋੜ ਆ। ਇਹ ਅਸਲ ਦੇ ਵਿੱਚ ਇਹ ਜਿਹੜਾ ਹੈਗਾ ਪੋਰਟਲ, ਇਹ ਇਹੋ ਹੀ ਆ ਸੰਸਥਾਵਾਂ ਦਾ ਆਪਸੀ ਤਾਲਮੇਲ ਤੇ ਹਰ ਪਾਸੇ ਸੇਵਾ ਹੋ ਰਹੀ ਆ ਕਿ ਨਹੀਂ ਹੋ ਰਹੀ, ਕਿੱਥੇ ਕਿੰਨੀ ਹੋ ਰਹੀ ਆ, ਕਿੱਥੇ ਨਹੀਂ ਹੋ ਰਹੀ। ਹੁਣ ਪਿੱਛੇ ਜੇ ਜਿਵੇਂ ਕੁਝ ਲੋਕਾਂ ਨੇ ਕਿਹਾ ਵੀ ਕੁਝ ਥਾਵਾਂ ਤੇ ਸਮੱਗਰੀ ਗਈ, ਕੁਝ ਥਾਂ ਤੇ ਨਹੀਂ ਗਈ, ਪਰ ਹੁਣ ਜਦੋਂ ਪੋਰਟਲ ਬਣੂਗਾ ਤਾਂ ਲਗਭਗ ਸਾਰਿਆਂ ਨੂੰ ਪਤਾ ਹੋਊਗਾ ਵੀ ਇੱਥੇ ਗਈ ਆ। ਮੇਰੀ ਇਹ ਵੀ ਭਾਵਨਾ ਵਾ, ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਚਿੱਠਾ ਜਾਰੀ ਕਰਦੀ ਆ, ਕਿੰਨੇ ਪੈਸੇ ਆਏ ਤੇ ਕਿੱਥੇ ਉਹ ਆਪਾਂ ਖਰਚ ਕੀਤੇ। ਸੰਸਥਾਵਾਂ ਜਿਹੜੀਆਂ ਕਈਆਂ ਨੇ ਮੇਰੇ ਨਾਲ ਕੱਲ੍ਹ ਵਾਅਦਾ ਕੀਤਾ, ਕਾਫੀ ਸੰਸਥਾਵਾਂ ਆਈਆਂ, ਹੜ੍ਹਾਂ ਲਈ ਉਹਨਾਂ ਦੇ ਕੋਲ ਕਿੰਨਾ ਸੰਗਤਾਂ ਦਾ ਦਸਵੰਧ ਆਇਆ ਤੇ ਕਿੱਥੇ ਕਿੱਥੇ ਉਹ ਲਾਇਆ। ਉਹ ਸੰਸਥਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਇਹਨੂੰ ਵੀ ਜਾਰੀ ਕਰ ਦੇਣ, ਉਹਦੇ ਨਾਲ ਇੱਕ ਪਾਰਦਰਸ਼ਤਾ ਰਹੂਗੀ, ਕਿਉਂਕਿ ਆਪਾਂ ਨੂੰ ਸਿੱਖਣਾ ਚਾਹੀਦਾ। ਪੁਰਾਣੀਆਂ ਵੱਡੀਆਂ ਸੰਸਥਾਵਾਂ ਜਿੰਨੀਆਂ ਵੀ ਚੱਲਦੀਆਂ ਸਿੱਖਾਂ ਦੀਆਂ, ਉਹਦੇ ਵਿੱਚ ਇੱਕ ਚੀਜ਼ ਹਮੇਸ਼ਾ ਰਹੀ ਵੀ ਉਹ 'ਚ ਪਾਰਦਰਸ਼ਤਾ, ਕਿ ਕਿੰਨੀ ਆਮਦਨ ਆਈ ਤੇ ਕਿੰਨਾ ਖਰਚਾ ਆਇਆ ਉਹ ਦੱਸਿਆ ਜਾਂਦਾ। ਇਹ ਆਉਣ ਦੇ ਨਾਲ ਕਿਉਂਕਿ ਪੈਸਾ ਸਾਹਮਣੇ ਦਿਸਣਾ ਵਾ। ਜਿਵੇਂ ਮੰਨ ਲਓ ਪਿਛਲੇ ਦਿਨੀਂ ਬਹੁਤ ਸਾਰੇ ਸੱਜਣਾਂ ਨੇ ਕਿਹਾ ਵੀ ਅਸੀਂ 50 ਟਰੈਕਟਰਾਂ ਦੀ ਸੇਵਾ ਕਰਨੀ ਜਾਂ 20 ਦੀ ਕਰਨੀ, ਕਿਸੇ ਨੇ 100 ਵੀ ਕਿਹਾ। ਉਹ ਪੋਰਟਲ ਆਉਣ ਦੇ ਨਾਲ ਇਹ ਵੀ ਪਤਾ ਲੱਗੂਗਾ ਵੀ ਜਦੋਂ ਆਪਾਂ ਵਿਚਰਾਂਗੇ ਵੀ ਕਿੱਥੇ ਦਿੱਤੇ, ਉਹ ਦਿੱਤੇ ਜਾਂ ਨਹੀਂ ਦਿੱਤੇ। ਇਹਦੇ ਨਾਲ ਇੱਕ ਤੇ ਜਿਨ੍ਹਾਂ ਨੂੰ ਸੇਵਾ ਮਿਲਣੀ ਆ ਸੰਸਥਾਵਾਂ ਨੂੰ ਉਹ ਸਾਹਮਣੇ ਆ, ਤੇ ਜਿਨ੍ਹਾਂ ਦੀ ਸੇਵਾ ਕਰਨੀ ਆ ਉਹਨਾਂ ਦਾ ਡਾਟਾ ਵੀ ਹੈਗਾ। ਇਹ ਸੰਸਥਾਵਾਂ ਦਾ ਆਪਸੀ ਤਾਲਮੇਲ ਕਰਾਉਣ ਦੇ ਲਈ ਜਿਹੜਾ ਪੋਰਟਲ ਆ ਉਹ ਜਾਰੀ ਕੀਤਾ ਗਿਆ।